ਸਾਰਿਆਂ ਨੂੰ ਪਾਉਂਟਾ ਸਾਹਿਬ ਤੋਂ ਸਵਾਗਤ ਕਰਦੇ ਹਾਂ ਤੁਹਾਡਾ ਸਭ ਦਾ। ਤੇ ਮੇਰੇ ਨਾਲ ਹੈ ਹਰਮਨ, ਤੇ ਜੋ ਹਰਮਨ ਜਿਹੜਾ ਸਾਡਾ ਬੰਦਾ ਵਾਪਸ ਜਾ ਰਿਹਾ। ਤੇ ਅਸੀਂ ਪਾਉਂਟਾ ਸਾਹਿਬ ਅਤੇ ਪਾਉਂਟਾ ਸਾਹਿਬ ਤੋਂ ਅਸੀਂ ਨਿਕਲਦੇ ਹਾਂ ਰਿਸ਼ੀਕੇਸ਼ ਵੱਲ ਨੂੰ ਤੇ ਜਾ ਰਹੇ ਹਾਂ, ਤੇ ਹਰਮਨ ਜਾ ਰਿਹਾ ਵਾਪਸ ਪਿੰਡ ਪਾਉਂਟਾ ਸਾਹਿਬ। ਪਾਉਂਟਾ ਸਾਹਿਬ ਗੁਰਦੁਆਰਾ ਸਾਹਿਬ, ਇੱਧਰ ਮੋਟਰਸਾਈਕਲ ਪਾਰਕਿੰਗ ਆ ਗਈ ਸਾਰੀ, ਮੋਟਰਸਾਈਕਲ ਕਾਰਾਂ। ਬਸ ਬਿਲਡਿੰਗ ਦੀ ਸਾਰੀ ਹੋ ਰਹੀ। ਲਓ ਜੀ, ਪਹੁੰਚ ਗਏ ਦਰਬਾਰ ਸਾਹਿਬ ਪਾਉਂਟਾ ਸਾਹਿਬ, ਗੁਰਦੁਆਰਾ ਪਾਉਂਟਾ ਸਾਹਿਬ। ਇੱਧਰ ਜੋੜਾ ਘਰ ਆਈ। ਜਲ ਘਰ, ਗੁਰੂ ਕਾ ਲੰਗਰ ਹਾਲ ਇੱਧਰ ਆ ਗਏ। ਛਕਣੀ ਚਾਹ ਚੂ ਕੋਈ ਕਿ ਨਹੀਂ? ਸ਼ਕਰ ਕੇ ਜੋੜੇ ਗੁਰਦੁਆਰਾ ਦਸਤਾਰ ਸਥਾਨ ਪਾਉਂਟਾ ਸਾਹਿਬ, ਸ਼ੀਸ਼ ਮਹਿਲ। ਹਾਂ ਇੱਧਰ ਓਏ, ਇੱਧਰ ਆ ਮੰਗੀ ਓਏ।
ਆਜੋ
ਚਲੋ ਵੀ ਆ ਜਾਓ, ਜਮਨਾ ਕਿਨਾਰੇ ਚੱਲ ਗਏ।
ਆਜੋ ਜਮਾ।
ਮੈਨੂੰ ਡੱਕਣਾ ਤੁਸੀਂ ਨਹਾਈ ਜਾਂਦੇ, ਮੈਨੂੰ ਨਹਾਉਣਾ ਜਮਨਾ ਚ। ਹੂੰ ਆ ਇੱਧਰ ਸਾਰੇ ਆਉਣੇ
ਨਹਾਉਣਾ ਸੀ ਜਾ
ਤੇ ਆ ਜਾਓ। ਹੁਣ ਕੀ ਹੋ ਗਿਆ, ਸਾਫ ਆ ਸਿਰ ਤੇ।
ਸਾਫ। ਚੱਲ ਕਰਨਾ।
ਜਮਨਾ ਕਿਨਾਰੇ ਇਸ਼ਨਾਨ ਕਰਨਾ। ਇਹ ਹੈ ਜਮਨਾ ਹੁਣ ਇੱਥੇ ਵੇਲਾ ਜਮਾਂ ਨਹੀਂ ਸ਼ੋਰ ਕਰਦੀ,
ਨਹੀਂ, ਉੱਥੇ ਵੀ ਹੈਗੀ ਆ।
ਅੱਗੇ ਪਿੱਛੇ ਸ਼ੋਰ ਕਰਦੀ ਹੈ। ਉੱਥੇ ਵੀ ਹੈਗਾ, ਉੱਥੇ ਵੀ ਗੁਰਦੁਆਰਾ ਸਾਹਿਬ ਚ ਬਣਿਆ ਸਾਰਾ ਕੁ ਨਹਾਉਣ ਨੂੰ।
ਵਾਹ, ਨਹੀਂ, ਨਦੀ ਹੈਗੀ ਆ।
ਕਿਵੇਂ?
ਜਿਵੇਂ ਆ।
ਉੱਥੇ ਨਦੀ ਨੁਦੀ ਨਹੀਂ, ਉੱਥੇ ਤਾਂ ਊਂ ਬਣੇ ਆ।
ਇਹ ਹੋਰ ਪਾਸੇ ਨੂੰ ਨਾ ਹੋ ਜੇ।
ਲਓ ਜੀ, ਇੱਥੋਂ ਚੱਲ ਪਏ ਹੁਣ ਪਾਉਂਟਾ ਸਾਹਿਬ ਤੋਂ ਸ਼੍ਰੀ ਰਿਸ਼ੀਕੇਸ਼। ਰਿਸ਼ੀਕੇਸ਼ ਨੂੰ, ਰਿਸ਼ੀਕੇਸ਼ ਦੀ ਕਿੰਨੀ ਦੂਰੀ ਸੀਗੀ ਮਹਿੰਦਰ?
ਇੱਥੋਂ ਹੈਗੀ ਜੀ ਨੱਬੇ ਕਿਲੋਮੀਟਰ।
ਆਹ ਇੱਧਰ ਰਿਸ਼ੀਕੇਸ਼ ਇੱਥੋਂ ਹੈਗਾ ਨੱਬੇ ਕਿਲੋਮੀਟਰ ਪਾਉਂਟਾ ਸਾਹਿਬ ਤੋਂ। ਤੇ ਹੁਣ ਜਾ ਰਹੇ ਹਾਂ ਅਸੀਂ ਰਿਸ਼ੀਕੇਸ਼। ਦੋ ਘੰਟਿਆਂ ਦਾ ਨੈੱਟ ਵਿਖਾ ਰਿਹਾ ਸਮਾਂ, ਤੇ ਬਾਕੀ ਦੇਖਦੇ ਹਾਂ ਫਿਰ ਜੋ ਸਮਾਂ ਲੱਗਣਾ। ਜਮਨਾ ਨੂੰ ਪਾਰ ਕਰਦੇ ਹੋਏ ਪਹੁੰਚ ਰਹੇ ਹਾਂ ਪਾਉਂਟਾ ਸਾਹਿਬ ਰਿਸ਼ੀਕੇਸ਼।
ਇੱਧਰ ਹੀ ਵਾਪਸ ਹੀ।
ਆ ਇੱਧਰ ਇੱਧਰ ਆਵੇ ਰਿਸ਼ੀਕੇਸ਼, ਇੱਧਰ ਵੇਖ ਕੇ ਵੇਖ ਕੇ ਧਿਆਨ ਨਾਲ। ਉਹ ਆਈ ਜਾਂਦਾ ਆ, ਜਿੱਧਰ ਆ ਜਾਣਾ, ਜਿੱਧਰ ਉਹ ਟਰੱਕ ਚੱਲਿਆ, ਟਰੱਕ ਵਾਲੇ ਪਾਸੇ। ਇਹਨੂੰ ਵੀ ਟੱਪ ਲੈਣ ਦੇ। ਲੈ ਵੀ ਬਾਬਾ, ਹੁਣ ਚੱਲਿਆ ਆਪਾਂ ਰਿਸ਼ੀਕੇਸ਼ ਨੂੰ, ਗੰਗਾ ਨੂੰ ਪਾਰ ਕਰਦੇ ਹੋਏ।
ਉਹਦਾ ਭੈਣ ਚ ਮੈਂ ਨਾ ਕਈ ਵਾਰੀ ਇਹਦੇ ਪਾਉਣੇ ਹੁੰਦੇ ਗੇਰ ਤੇ ਕੱਢ ਦੇਣਾ, ਕੱਢਣੇ ਹੁੰਦੇ ਤੇ ਮੈਂ ਪਾ ਦਿੰਦਾ।
ਗੇਰ ਭਰਾਵਾ ਭੁੱਲ ਜਾਈਦੇ ਮੱਲੋ ਮੱਲੇ।
ਮੈਂ ਡੀਲ ਚਲਾਉਂਦਾ ਰਿਹਾ।
ਚੱਲੀ ਸਲੋ ਮਾੜਾ, slow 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 slow.
ਇੱਧਰ ਆਪਣੀ ਬਣਾ ਲਈ ਫਿਰ ਕੱਟ।
ਲਓ ਜੀ, ਆ ਚੱਲੀ ਆ ਜਮਨਾ। ਜਮਨਾ ਨੂੰ ਪਾਰ ਕਰਕੇ ਹੁਣ ਵੱਧਦੇ ਆ ਅੱਗੇ ਰਿਸ਼ੀਕੇਸ਼ ਵੱਲ ਨੂੰ। ਰਿਸ਼ੀਕੇਸ਼ ਜਾ ਕੇ ਰਾਤ ਕੱਟਦੇ ਆ ਹੁਣ, ਉਦੋਂ ਸੁਬਾਹ ਫਿਰ ਦੇਖਦੇ ਆ ਵੀ। ਹੁਣ ਉਹ ਛੜੀ ਕੱਢ ਲੈਂਦੇ, ਉਹਦੇ ਚਲਾ ਲੈਂਦੇ, ਉਹਦੇ 'ਚ ਤਾਂ ਆਪਣੇ ਵੀ ਸੀਨ ਆ ਜਾ ਕਰਨੇ ਸੀਗੇ।
ਨਹੀਂ, ਮੈਂ ਨਾ ਕੱਢ ਯਾਰ ਆਪਣੀ ਤਾਂ ਆਉਣੀ ਤੇ ਆਪਣੇ ਕੋਲੇ
ਹੈ ਠੱਲ ਫਿਰ ਇੱਥੇ ਦੋ ਵਾਰ ਹੋਰ। ਨਹੀਂ ਨਹੀਂ, ਬਹੁਤ ਵਧੀਆ ਕੀਤਾ। ਆਇਆ ਬਾਬਾ,
ਨਾ ਨਾ ਯਾਰ ਯਾਰ ਸੋਹਣਾ ਲੱਗਦਾ ਇੱਧਰ ਝੰਡਾ ਲੱਗਦਾ ਨੀ ਸੋਹਣਾ।
ਪਿਛਲੇ ਕੈਮਰੇ ਨਾਲ ਸੀਨ ਲੈਨੇ ਆ। ਉਹ ਹੋਈ ਹੁਣ ਚੱਲੇ ਰਿਸ਼ੀਕੇਸ਼ ਸਾਹਿਬ, ਯਮੁਨਾ ਨੂੰ ਹੁਣ ਪਾਰ ਕਰ ਲਿਆ। ਵਧਾ ਲਾਂਗੇ ਹੋਰ ਥੋੜੀ ਜਿਹਾ, ਉਖਲ ਗਿਆ ਨਾ ਹਿਲਦਾ ਕੈਮਰਾ ਬੁੜਕ ਕੇ, ਤਾਂ ਮਾੜਾ ਰੱਖਿਆ ਵੀ ਸਲੋ ਚੱਲ ਮਾੜਾ।
ਇਹ ਆਪਾਂ ਸਲੋ ਚੱਲਾਂਗੇ ਗਾਂ ਪਹਾੜੀ ਤੇ ਇੱਥੇ ਤਾਂ ਸਲੋ ਨਹੀਂ।
ਹਾਂ, ਟਾਈਮ ਤਾਂ ਹੁਣ ਜਿਹੜਾ ਲੱਗਣਾ ਲੱਗਣਾ ਹੀ ਆ। ਉਹ ਉੱਥੇ ਹੀ ਖੜ ਗਿਆ ਹੁਣ, ਉਹ ਕੀ ਕਰਨ ਲੱਗ ਗਿਆ।
ਸਿੱਧੇ ਹੀ ਚੱਲ। ਬਾਬੇ ਨੂੰ ਲਾਉਣਾ, ਉਹਨੂੰ ਲਾ ਲੈਣੇ ਆ। ਸੜਕ ਤਾਂ ਨਵੀਂ ਨਿਕਲ ਰਿਹਾ ਨਾ ਰੋਡ, ਆਹ ਤਾਂ ਉਹ ਸਾਰੀ ਅਧੀਨ ਆ ਵੇ, ਨਵਾਂ ਹੀ ਚੱਲ ਰਹੀ ਸੜਕ, ਇੱਕ ਰੋਡ ਨਵਾਂ ਹੀ ਕੱਢ ਰਹੇ ਆ।
ਹੁਣ ਤਾਂ ਬਹੁਤ ਵਧੀਆ ਸਹੂਲਤ ਹੋ ਗਈ ਹੋਣੀ ਆ। ਉਹ ਆਪਾਂ ਨੂੰ ਪਤਾ ਹੀ ਨਹੀਂ ਸੀਗਾ ਉਦੋਂ, ਆਪਾਂ ਨੂੰ ਪਤਾ ਹੀ ਉਦੋਂ ਬੜੇ ਸਾਲ ਹੋ ਗਏ। ਹੁਣ ਤਾਂ ਤਕਨੀਕ ਵੱਧ ਗਈ ਆ ਸਾਰੇ। ਉਦੋਂ ਆ ਨਿੱਕਾ ਜਿਹਾ ਸੀਗਾ ਰਸਤਾ ਤੇ ਆ ਪਹਾੜ ਵੜ ਵੜ ਕੇ ਉਹ ਵੇਖਿਆ ਰਸਤਾ ਬਣਾਈ ਜਾਂਦਾ ਤੇ ਡਬਲ ਬਣ ਜਾਣਾ। ਹਾਂਜੀ, ਕੀ ਹਾਲ ਆ ਜੀ?
ਬਾਬਾ
ਹਾਂ ਨਾ, ਠੰਡਾ ਹੋ ਗਿਆ, ਠੰਡਾ ਤਾਂ ਸੁਰਤ ਜੀ ਆ ਗਈ। ਜਿਹੜੇ ਹਿਸਾਬ ਨਾਲ
ਰਿਸ਼ੀਕੇਸ਼ ਹੈਗਾ ਬਾਨਵੇਂ ਕਿਲੋ ਕਿਲੋਮੀਟਰ ਇੱਥੇ।
ਇੱਥੋਂ ਬਾਨਵੇਂ ਰਹਿ ਗਿਆ ਹੈ।
ਹਾਂ, ਉਹ ਨੈਵੀਗੇਸ਼ਨ ਤੇ ਹੋਰ ਦੱਸਦਾ, ਇਹ ਬੋਰਡਾਂ ਤੇ ਹੋਰ ਲਿਖਿਆ ਹੁੰਦਾ, ਪਤਾ ਤਾਂ ਕੋਈ ਸਮਝ ਤੋਂ ਤਾਂ ਬਾਹਰ ਹੀ ਆ ਕੰਮ ਇਹਨਾਂ ਦਾ।
ਹੁਣ ਰਿਸ਼ੀਕੇਸ਼ ਕਿੰਨੇ ਘੰਟਿਆਂ ਦਾ ਦਿਖਾਈ ਜਾਂਦੇ ਆ।
ਜਾਂਦੇ ਬਾਥਰੂਮ ਕਰ
ਤੁਰਨ ਕਿੱਥੇ ਅਗਲੇ ਪਾਸੇ
ਆਹ ਬਲੂਟੁੱਥ ਔਨ ਕਰ ਲੈਨੇ, ਉਹ ਵੀ ਵੀਡੀਓ ਵੀ ਬਣ ਜਾਓ, ਫੋਟੋ ਮਤਲਬ ਸੈਲਫੀ ਵੀ ਲਈ ਜਾਊਗੀ। ਇਹ ਪਿਛਲਾ ਕੈਮਰਾ ਕੀਤਾ ਹੁਣ, ਪਿਛਲੇ ਤੋਂ ਸੈਲਫੀ ਕਾਂ ਘੁਮਾ ਦੇ ਤੇ ਉਹ ਆਪਾਂ ਦੇ ਕੰਨੀ ਫਰੰਟ ਕਰ ਲਓ। ਕੈਮਰੇ ਦਾ ਮੂੰਹ ਰੱਖੀ ਆਪਦੇ ਕੰਨੀ।
ਆਨੰਦ ਹੀ ਆਨੰਦ ਆ ਰਿਹਾ ਜੀ। ਇਹ ਜਿਹੜੀਆਂ ਛੋਟੀਆਂ ਛੋਟੀਆਂ ਕਲਿੱਪਾਂ ਨਾ, ਛੋਟੀਆਂ ਛੋਟੀਆਂ ਕਲਿੱਪਾਂ,
ਇੱਕ ਮਿੰਟ, ਬਾਬਾ ਆ ਗਿਆ
ਛੋਟੀਆਂ ਛੋਟੀਆਂ ਕਲਿੱਪਾਂ ਆਪਾਂ ਜੋੜ ਕੇ ਵੱਡੀ ਬਣਾ ਲੈਣੀ, ਪੰਜ ਹੀ ਪਾ ਲੈਣੀਆਂ। ਤੇ ਹੁਣ ਤੇ ਆਏ ਕੀ ਪਤਾ ਵੇਖ ਲਈ, ਹੁਣ ਕੀ ਪਤਾ ਪਰਮਾਤਮਾ ਨੇ ਕਦੋਂ ਮੂੰਹ ਕਰਾਉਣਾ। ਨੌ ਸਾਲਾਂ ਬਾਅਦ ਹੋਇਆ ਮੂੰਹ ਆਪਣਾ ਤੇ ਪਤਾ ਨਹੀਂ ਹੁਣ ਕਦੋਂ ਹੋਣਾ।
ਹੈ। ਉਹੀ ਤਾਂ ਗੱਲ ਆ, ਇਹ
ਉਹ ਤੇ ਖੜ ਕੇ ਵੀਡੀਓ ਬਣਾਉਣੀ ਆਪਾਂ।
ਕੋਈ ਗੱਲ ਨਹੀਂ, ਕੋਈ
ਉਹ ਕਿੱਥੇ ਰਹਿ ਗਏ?
ਪਿੱਛੇ ਆਈ ਜੋ ਨੈਵੀਗੇਸ਼ਨ ਲੈ, ਪਰ ਸੜਕ ਹੀ ਆ ਰਿਸ਼ੀਕੇਸ਼ ਵਾਲੀ, ਹੋਰ ਕੋਈ ਹੈ ਹੀ ਨਹੀਂ। ਸੀਸੇ ਵਿੱਚ ਵੇਖ ਆਈ ਜਾਂਦਾ, ਦਿਸਦਾ।
ਆਈ ਆ। ਹਾਂ ਵੀ ਮਿੰਨੀ, ਕਿਵੇਂ ਆ? ਠੀਕ ਆ? ਠੀਕ, ਵਧੀਆ ਬਈ। ਚਲੋ ਵੀ ਚਲੋ, ਖਿੱਚੀ ਆਓ, ਰਿਸ਼ੀਕੇਸ਼ ਚੱਲ ਗਏ। ਹਰਿਆਲੀ ਤਾਂ ਬਹੁਤ ਸੋਹਣੀ ਆਉਂਦੀ ਹੈ ਨਾ ਹਰੇ ਹਰੇ ਦਰਖਤ 'ਚ। ਜੀ ਲੱਗ ਜਾਂਦਾ ਯਾਰ ਇੱਧਰ ਆ ਕੇ ਨਾ ਹਿਮਾਚਲ 'ਚ। ਇੱਕ ਤਾਂ ਗੱਲ ਹੈਗੀ ਆ, ਪਹਾੜੀ ਏਰੀਆ ਵੇਲਾ ਚੀਜ਼ ਹੀ ਇਹੋ ਜਿਹੀ ਆ, ਬੰਦੇ ਦੀ ਟੈਨਸ਼ਨ ਲਹਿ ਜਾਂਦੀ, ਵਧੀਆ ਆ ਕੇ ਬੰਦਾ ਮਾਈਂਡ ਫ੍ਰੀ ਹੋ ਜਾਂਦਾ।
ਉਧਰ ਹਾਂ, ਉਧਰ ਆਪਣੇ ਹੂੰ ਹਾਂ, ਬਸ ਗੱਲ ਹੈ। ਠੀਕ ਹੈ ਜੀ, ਬਾਤ ਇੱਧਰ ਮਨ ਜਿਹਾ ਵੀ ਖੁਸ਼ ਹੋ ਗਿਆ, ਉੱਧਰ ਆਪਣਾ ਤਾਂ ਜੋ ਮਨ ਵੀ ਸਾਰੇ ਹੀ ਆਪਾਂ ਆ ਗਏ।
ਇੱਧਰ ਨਾ ਅੰਬਾਂ ਦੇ ਦਰਖਤ ਬਹੁਤ ਆ ਹਨਾ, ਅੰਬ ਬਹੁਤ ਹੈਗੇ ਇੱਥੇ।
ਬਹੁਤ ਬਹੁਤ ਜ਼ਿਆਦਾ।
ਹਾਂ, ਅੰਬਾਂ ਦੇ ਨਾ ਏਰੀਆ ਸਾਰਾ ਅੰਬਾਂ ਦਾ ਹੀ ਆ ਵਾਲਾ। ਇਧਰ ਅੰਬ ਹੀ ਅੰਬ ਦਿਖਦੇ ਆ ਨਾਲ, ਬਹੁਤ ਅੰਬ। ਬਾਕੀ ਰੋਡ ਤਾਂ ਸਿਰੇ ਹੀ ਆ ਜਮਾਂ। ਵੇਖੀ ਹੌਲੀ ਮੋਟਰ ਤਾਂ ਭੱਜਿਆ ਜਾਂਦਾ ਇਹਨਾਂ ਕੁੱਤੇ। ਰੋਡ ਬੰਨ੍ਹੋ ਦਾ ਕੋਈ ਕਮੀ ਪਿੱਛੇ ਨਹੀਂ ਹੈ, ਰੋਡ ਰੂਡ ਤਾਂ ਸਿਰੇ ਹੀ ਲਾਇਆ ਪਿਆ ਪਤੰਦਰ। ਆਹ ਓਏ ਆਹ ਵੇ ਕਿੰਨੇ ਅੰਬਾਂ ਦੇ ਬੂਟੇ ਆ। ਮੋਬਾਈਲ 'ਚ ਸ਼ਾਇਦ ਨਾ ਆਉਣ, ਪਰ ਅੰਬਾਂ ਦੇ ਬਹੁਤ ਸੋਹਣੇ ਦਰਖਤ ਆ। ਫਲ ਵੀ ਬਹੁਤ ਲੱਗਾ ਆ। ਰਿਸ਼ੀਕੇਸ਼ ਦਾ ਸਫ਼ਰ ਪਾਉਂਟਾ ਸਾਹਿਬ। ਰੋਡ ਰੂਡ ਤਾਂ ਉਹ ਬਣਾਉਣ ਲੱਗੇ ਹੀ ਰਹਿੰਦੇ ਇੱਧਰ ਵੀ। ਰੋਡ ਮੈਂ ਕਿਹਾ ਬਣਾਉਂਦੇ ਹੀ ਰਹਿੰਦੇ ਇੱਧਰ ਨੂੰ, ਕੰਮ ਕੁਮ ਚੱਲਦਾ ਹੀ ਰਹਿੰਦਾ। ਸੁਬਾਹ ਸੁਬਾਹ ਦਾ ਵਿਊ ਤਾਂ ਬਹੁਤ ਸੋਹਣਾ ਹੈ।
ਡੇਢ ਘੰਟੇ ਦਾ ਸਫ਼ਰ ਹੈਗਾ ਆਪਣਾ ਇੱਥੋਂ ਪਾਉਂਟਾ ਸਾਹਿਬ ਤੋਂ, ਚੁਰਾਨਵੇਂ ਪਚਾਨਵੇਂ ਕਿਲੋਮੀਟਰ ਵਾਟ ਸੀਗੀ। ਡੇਢ ਘੰਟੇ ਦਾ ਸਫ਼ਰ ਵਿਖਾਉਂਦਾ ਵੀ ਇਹਨਾਂ ਵੀ ਸੁਬਾਹ ਥੋੜ੍ਹਾ ਮੌਸਮ ਠੰਡਾ ਤੇ ਚੱਲ ਥੋੜ੍ਹਾ ਸੌਖਾ ਆਪਾਂ ਚੱਲ ਜਾਂਗੇ। ਤਾਂ ਗਰਮੀ ਹੋਵੇ ਤਾਂ ਫਿਰ ਗਰਮੀ 'ਚ ਥੋੜ੍ਹੀ ਵਾਟ ਖਿੱਚਣੀ ਵੀ ਔਖੀ ਹੈ। ਸੰਗਤ ਰਾਹ ਦਾ ਵਾਪਸੀ ਵਾਲੇ ਹੀ ਲੱਗਦੇ ਨੇ।
ਘੱਟੋ ਘੱਟ ਪੰਜ ਛੇ ਜਣੇ ਤਾਂ ਹੋਣ ਹੀ ਨਾ ਉਹ।
ਹਾਂ, ਨਹੀਂ ਨਹੀਂ ਹੋਣੇ ਚਾਹੀਦੇ ਆ ਯਾਰ, ਫੇਰ ਹੀ ਰੌਣਕ ਮੇਲਾ ਜਿਹਾ ਹੁੰਦਾ।
ਹਾਂ, ਵੇਲਾ
ਨਹੀਂ ਕਿੱਥੇ ਯਾਰ, ਹੁਣ ਉਹਨਾਂ ਨੂੰ ਜੀ ਤਾਂ ਨਹੀਂ ਕਰਦਾ ਸੀ, ਤਾਂ ਪਰ ਗੱਲ ਇਹ ਵੀ ਹੁਣ ਆਪਣੀ ਮਜਬੂਰੀ ਬਣ ਗਈ।
ਜਿੰਨੇ ਉਹ ਹਾਂ।
ਫਿਰ ਜਦੋਂ ਹੌਸਲਾ ਹੀ ਸੱਟ ਗਿਆ ਬੰਦਾ, ਉਹ ਕਹਿੰਦਾ ਵੀ ਮੈਂ ਜਾ ਹੀ ਨਹੀਂ ਸਕਦਾ ਗਾ, ਫਿਰ ਉਹਨੂੰ ਵਾਪਸ ਭੇਜਣਾ ਹੀ ਪੈਣਾ ਸੀਗਾ। ਆਹ ਚੱਕਰ ਸੀ। ਅਸੀਂ ਅੱਗੇ ਵਧ ਰਹੇ ਹਾਂ ਹੇਮਕੁੰਟ ਸਾਹਿਬ ਵੱਲ ਨੂੰ। ਆਹ ਮਾਰਗ ਆ, ਰਸਤਾ ਤੇ ਆ ਪਹਾੜ ਤੇ ਆ ਗੰਗਾ, ਨਾਲ ਨਾਲ ਗੰਗਾ ਚੱਲ ਰਹੀ ਹੈ ਸਾਡੇ ਇੱਕ ਪਾਸੇ, ਇੱਧਰਲੀ ਸਾਈਡ ਗੰਗਾ, ਇਹ ਗੰਗਾ ਚੱਲ ਰਹੀ ਹੈ ਨਾਲ ਨਾਲ। ਯਾਤਰਾ ਸ਼੍ਰੀ ਹੇਮਕੁੰਟ ਸਾਹਿਬ। ਉਹ ਵੀ ਮੋਟਰਾਂ ਦੀ ਵੀ ਇੱਧਰੋਂ ਮੋਟਰਸਾਈਕਲਾਂ ਦਾ ਵੀ ਬੁਰਾ ਹਾਲ ਹੀ ਆਉਂਦਾ, ਕਿਉਂਕਿ ਉਚਾਈ ਬਹੁਤ ਜ਼ਿਆਦਾ ਆ ਰਹੀ ਹੈ। ਹੁਣੀ ਮੋੜ ਸ਼ੁਰੂ ਹੋ ਗਏ ਆ। ਤੇ ਆਹ ਦੇਖੋ, ਇਹ ਆ ਇਹ ਹੁਣੀ ਮੋੜ, ਇਹ ਆਹ ਕੱਚੇ ਪਹਾੜ ਆ ਜਿਹੜੇ ਆਹ ਡਿੱਗਦੇ ਆ ਮਹਿੰਦਰਾ ਖੁਰ ਖੁਰ ਕੇ, ਆਹ ਸਾਈਡ ਵਾਲੇ ਕੱਚੇ ਪਹਾੜ ਆ, ਇੱਥੇ ਨਹੀਂ ਰੁਕਣਾ ਚਾਹੀਦਾ ਵੈਸੇ। ਇਹ ਮਾੜੀ ਜਿਹੀ ਬਰਸਾਤ ਹੁੰਦੀ ਤੇ ਉਹਦੀ ਇਹ ਜਿਹੜੇ ਪੱਥਰ ਆ ਖੁਰਨੇ ਸ਼ੁਰੂ ਹੋ ਜਾਂਦੇ, ਕੋਈ ਕੱਚੇ ਹੁੰਦੇ। ਸ਼ਾਨਦਾਰ ਵਿਊ, ਬਹੁਤ ਸੋਹਣਾ, ਹਰਿਆਲੀ ਬਹੁਤ ਜ਼ਿਆਦਾ।
ਪਹਾੜਾਂ ਦਾ ਸਫ਼ਰ ਗੁਣ ਸਿੰਘ ਮਾਰਗ, ਇਹ ਹੈ ਪਹਾੜ। ਵੀਡੀਓ 'ਚ ਬੜੇ ਵਧੀਆ ਲੱਗਦੇ ਆ ਤੇ ਜਦੋਂ ਰਿਐਲਿਟੀ ਚੱਲ ਗਏ ਇਹ ਬਹੁਤ ਜ਼ਿਆਦਾ ਔਖਾ ਹੈ ਬੈਠਣਾ ਬਾਈਕ ਤੇ ਤਾਂ, ਖਾਸ ਕਰਕੇ ਮੋਟਰਸਾਈਕਲ ਬਹੁਤ ਜ਼ਿਆਦਾ। ਹਰਿਆਲੀ ਆਉਂਦੀ ਹੈ ਜਦੋਂ ਮੋੜ ਆਉਂਦੇ ਆ, ਵਧੀਆ ਲੱਗਦਾ, ਮਨ ਨੂੰ ਮੋਹਦੇ ਆ ਜੀ। ਰਿਸ਼ੀਕੇਸ਼ ਪਹੁੰਚਣ ਸਾਰ ਟ੍ਰੈਫਿਕ ਨਾਲ ਸਾਹਮਣਾ ਕਰਨਾ ਪੈ ਰਿਹਾ, ਬਹੁਤ ਜ਼ਿਆਦਾ ਟ੍ਰੈਫਿਕ ਹੈ ਜੀ। ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਪਹੁੰਚਣ ਲਈ ਵੀ ਬਹੁਤ ਜ਼ਿਆਦਾ ਟ੍ਰੈਫਿਕ ਹੈ। ਦੇਖੋ, ਵੇਖੋ ਇੱਧਰ ਵੀਡੀਓ ਰਹੀ, ਬਹੁਤ ਜ਼ਿਆਦਾ ਜਾਮ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜਾਮ।
ਦਿਖਾ ਟ੍ਰੈਫਿਕ।
ਲੋ ਵੀ ਗੁਰਦੁਆਰਾ ਆ ਗਿਆ ਰਿਸ਼ੀਕੇਸ਼। ਤੇ ਗੁਰਦੁਆਰਾ ਸਾਹਿਬ ਨੂੰ ਨਮਸਕਾਰ ਕਰਕੇ ਇੱਕ ਵਾਰੀ ਹੇਮਕੁੰਟ ਸਾਹਿਬ ਵੀ ਵੱਧਦੇ ਆ ਤੇ ਵਾਪਸੀ ਤੇ ਫਿਰ ਇੱਥੇ ਰਾਤ ਲੱਗੂਗੀ ਤੇ ਰਿਸ਼ੀਕੇਸ਼ ਫਿਰ ਗੁਰਦੁਆਰਾ ਸਾਹਿਬ 'ਚ ਰਾਤ ਲਾ ਕੇ ਫੇਰ ਹੀ ਪਿੰਡ ਨੂੰ ਵਾਪਸ ਹੋਵਾਂਗੇ ਤੇ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਤੇ ਅੱਗੇ ਨੂੰ ਚਾਲੇ ਪਾਈਏ। ਵਾਹਿਗੁਰੂ, ਸਤਨਾਮ ਸੱਚੇ ਪਾਤਸ਼ਾਹ।
ਹੁਣ ਆਪਾਂ ਇੱਥੇ ਪੁੱਛੀਏ ਕਿਸੇ ਨੂੰ।
ਪੁੱਛਣਾ ਕਿ ਸਿੱਧਾ ਹੀ ਜਾਣਾ ਬਸ, ਜੇ ਤਾਂ ਗਾਂਹ ਟੱਪਣਾ ਤਾਂ ਹਾਂ ਟਾਪਾ ਗੁਰਦੁਆਰਾ ਸਾਹਿਬ ਤਾਂ। ਹੁਣ ਇੱਥੇ ਫਿਰ ਵਾਪਸੀ ਤੇ ਆਪਾਂ ਰੁਕਾਂਗੇ,
ਹਾਂ।
ਜਦੋਂ ਇੱਥੇ ਆਪਾਂ ਫਿਰ ਆਪਾਂ ਵਾਪਸੀ ਤੇ ਲਾ ਦੇ ਲਾ ਦੇ ਲਾ ਦੇ ਵਾਪਸੀ ਦੇ ਮਹਾਰਾਜ ਸੁੱਖ ਰੱਖੇ ਤੇ ਫਿਰ ਰਾਤ ਲਾ ਕੇ ਫਿਰ ਚੱਲਾਂਗੇ ਰਿਸ਼ੀਕੇਸ਼ ਗੁਰਦੁਆਰਾ ਸਾਹਿਬ। ਹੁਣ ਆਪਾਂ ਇੱਕ ਵਾਰੀ ਅੱਗੇ ਦਰਸ਼ਨ ਕਰਕੇ ਤੇ ਫਿਰ ਵਾਪਸ ਆਵਾਂਗੇ, ਹੇਮਕੁੰਟ ਸਾਹਿਬ ਹੀ ਚੱਲਦੇ ਹਾਂ। ਲਓ ਵੀ ਮਸਾਂ ਟ੍ਰੈਫਿਕ ਪਾਰ ਕਰਕੇ ਤੇ ਹੁਣ ਅੱਗੇ ਨੂੰ ਚਾਲੇ ਪਾਏ ਆ ਹੇਮਕੁੰਟ ਸਾਹਿਬ ਵੱਲ ਨੂੰ। ਜਾਮ ਜ਼ਿਆਦਾ ਹੋਣ ਕਰਕੇ ਟਾਈਮ ਵੀ ਲੱਗਿਆ ਤੇ ਗਰਮੀ ਵੀ ਬਹੁਤ ਜ਼ਿਆਦਾ ਹੋਈ ਪਈ ਆ ਇਸ ਟਾਈਮ। ਟਾਈਮ ਅਜੇ ਕੁਛ ਵੀ ਨਹੀਂ ਹੋਇਆਗਾ, ਅੱਠ ਵੱਜ ਕੇ ਤੇ ਦਸ ਮਿੰਟ ਹੋਏ ਸਾਰੇ। ਗਰਮੀ, ਇੱਕ ਪ੍ਰਦੂਸ਼ਣ ਗੱਡੀਆਂ ਦਾ ਬਹੁਤ ਜ਼ਿਆਦਾ।
ਉਹਦੇ ਹੋਣ ਕਰਕੇ ਹੀ ਸਾਰਾ ਇਹ ਇੰਨਾ ਲੱਗਦਾ। ਹੁਣ ਬਾਹਰ ਠੱਲ ਕੇ ਦਸ ਮਿੰਟ ਉੱਥੇ ਹੀ ਰੈਸਟ ਕਰਾਂਗੇ ਤੇ ਪ੍ਰਦੂਸ਼ਣ ਤੋਂ ਥੋੜ੍ਹੀ ਜਿਹੀ ਰਿਆਇਤ ਵੀ ਮਿਲੂ ਤੇ ਥੋੜ੍ਹੀ ਆਕਸੀਜਨ ਵੀ ਸ਼ੁੱਧ ਹੋ ਜੂਗੀ। ਜਾਮ ਵੀ ਬਹੁਤ ਜ਼ਿਆਦਾ, ਅੱਜ ਤਾਂ ਰਾਹਤ ਮਿਲ ਗਈ ਬਹੁਤ।